ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਕਿਵੇਂ ਇੱਕ ਦੁਖੀ ਧੀ ਦੀ ਪੁਕਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੁਣ ਲੈਂਦੇ ਹਨ, ਉਸ ਦੇ ਸਿਰ ਤੇ ਕਿਵੇਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਉਸ ਦੀ ਜ਼ਿੰਦਗੀ ਸਵਾਰ ਦਿੰਦੇ ਹਨ, ਜਿਹੜੀ ਧੀ ਕਿ ਆਪਣੇ ਸਹੁਰਿਆਂ ਦੇ ਵੱਲੋਂ ਬਹੁਤ ਹੀ ਤੰਗ ਪਰੇਸ਼ਾਨ ਸੀ। ਸੋ ਉਸ ਦੀ ਪੁਕਾਰ ਕਿਵੇਂ ਸੁਣੀ ਜਾਂਦੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਤੁਹਾਡੀਆਂ ਵੀ ਅਰਦਾਸਾਂ ਕਬੂਲ ਲੈਣ ਤੇ ਤੁਹਾਡੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਧੰਨ ਧੰਨ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਜੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਮੂਹ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਗਦੀ ਜੋਤ ਵਿੱਚ ਘਿਓ ਪਾਉਣ ਦੇ ਨਾਲ ਤੇ ਸਾਧ ਸੰਗਤ ਜੀ ਜੋਤਾਂ ਦਾ ਘਿਓ ਲਗਾਉਣ ਦੇ ਨਾਲ ਹੀ ਕਿਵੇਂ ਅਨੇਕਾਂ ਬਿਮਾਰੀਆਂ, ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੀ ਜੋਤ ਦੇ ਘਿਓ ਵਿੱਚ ਇੰਨੀ ਤਾਕਤ ਹੈ ਕਿ ਵੱਡੇ ਵੱਡੇ ਰੋਗ ਵੀ ਠੀਕ ਹੋ ਜਾਂਦੇ ਹਨ। ਤੇ ਜਦੋਂ ਆਪਾਂ ਘਰ ਵਿੱਚ chupehra sahib ਕੱਟਦੇ ਹਾਂ, ਗੁਰਬਾਣੀ ਦੇ ਜਾਪ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸ਼ਹੀਦਾਂ ਸਾਹਿਬ ਜਾ ਕੇ chupehra sahib ਦੀ ਹਾਜ਼ਰੀ ਭਰਦੇ ਹਾਂ, ਤਾਂ ਬਾਣੀ ਦੇ ਵਿੱਚ ਤਾਂ ਇੰਨੀ ਤਾਕਤ ਹੈ ਕਿ ਘਰ ਵਿੱਚ ਹੀ ਜਿੰਨਾ ਮਰਜ਼ੀ ਦੁੱਖ ਕਲੇਸ਼ ਵੀ ਭਾਵੇਂ ਕਿਉਂ ਨਾ ਹੋਵੇ, ਸਾਨੂੰ ਕਦੇ ਵੀ ਥੱਲੇ ਡਿੱਗਣ ਨਹੀਂ ਦੇਣਗੇ। ਪਰ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੀ ਰਹਿਣਾ ਹੈ, ਹਰ ਰੋਜ਼ ਨਿਤਨੇਮ ਕਰਨਾ ਹੈ, ਗੁਰਬਾਣੀ ਦੇ ਜਾਪ ਕਰਨੇ ਹਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਕੇ ਅਰਦਾਸ ਬੇਨਤੀ ਕਰਨੀ ਹੈ। ਫਿਰ ਸਾਡਾ ਕੋਈ ਚਾਹ ਕੇ ਵੀ ਬੁਰਾ ਕਦੇ ਨਹੀਂ ਕਰ ਸਕਦਾ, ਕਿਉਂਕਿ ਸਾਡੇ ਤੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੰਨੀ ਅਪਾਰ ਕਿਰਪਾ ਹੋ ਜਾਵੇਗੀ। ਆਪਣਾ ਜਿਹੜਾ ਕੋਈ ਬੁਰਾ ਚਾਹੇਗਾ ਜਾਂ ਬੁਰਾ ਸੋਚੇਗਾ, ਪਰਮਾਤਮਾ ਜੀ ਉਸ ਨਾਲ ਆਪ ਹੀ ਵੇਖ ਲੈਣਗੇ। ਹੁਣ ਕਈ ਭੈਣ ਭਰਾ ਕੀ ਕਹਿੰਦੇ ਹਨ ਕਿ ਅਸੀਂ ਪਾਠ ਕਰਦੇ ਹਾਂ, ਅਸੀਂ ਛੇ ਮਹੀਨੇ ਪਾਠ ਕਰਕੇ ਵੇਖ ਲਿਆ ਹੈ, ਦੋ ਸਾਲ ਵੀ ਕੀਤਾ ਸੀ, ਸਾਡੇ ਤੇ ਪਰ ਕਿਰਪਾ ਅਜੇ ਤੱਕ ਨਹੀਂ ਹੋਈ, ਸਾਡਾ ਤਾਂ ਗੁਰੂ ਮਹਾਰਾਜ ਜੀ ਤੋਂ ਭਰੋਸਾ ਹੀ ਉੱਠ ਗਿਆ ਹੈ, ਅਸੀਂ ਤਾਂ ਬਾਣੀ ਦਾ ਸਿਮਰਨ ਹੀ ਕਰਨਾ ਛੱਡ ਦਿੱਤਾ ਹੈ। ਜਦੋਂ ਅਸੀਂ ਸਾਧ ਸੰਗਤ ਜੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਫਿਰ ਕਿਵੇਂ ਹੋ ਜਾਵੇਗੀ? ਕਿਉਂਕਿ ਜਦੋਂ ਆਪਾਂ ਲੰਮੇ ਸਮੇਂ ਤੋਂ ਗੁਰਬਾਣੀ ਦਾ ਜਾਪ ਹੀ ਨਹੀਂ ਕੀਤਾ, ਸੇਵਾ ਸਿਮਰਨ ਹੀ ਨਹੀਂ ਕੀਤਾ, ਤੇ ਨਾ ਹੀ ਸਾਡੇ ਮਨ ਅੰਦਰ ਕਦੇ ਵਿਸ਼ਵਾਸ ਬਣਿਆ ਹੈ ਕਿ ਕਿਰਪਾ ਹੋ ਸਕਦਾ ਹੈ ਥੋੜ੍ਹਾ ਸਮਾਂ ਰੁਕ ਕੇ ਹੋਵੇ, ਅਸੀਂ ਗੁਰੂ ਹੀ ਬਦਲ ਲੈਂਦੇ ਹਾਂ ਜਾਂ ਬੇਮੁਖ ਹੋ ਜਾਂਦੇ ਹਾਂ।
ਫਿਰ ਆਪਾਂ ਜਦੋਂ ਪਾਠ ਕਰਨ ਲੱਗਦੇ ਹਾਂ, ਫਿਰ ਸੋਚਦੇ ਹਾਂ ਕਿ ਆਪਾਂ ਨੂੰ ਮਹੀਨੇ ਵਿੱਚ ਫਰਕ ਪੈ ਜਾਵੇ ਜਾਂ ਸਾਨੂੰ ਛੇ ਮਹੀਨਿਆਂ ਦੇ ਵਿੱਚ ਲਗਭਗ ਫਰਕ ਪੈਣਾ ਹੀ ਚਾਹੀਦਾ ਹੈ, ਤਾਂ ਗੁਰੂ ਮਹਾਰਾਜ ਦੀ ਕਿਰਪਾ ਛੇਤੀ ਹੋ ਜਾਵੇ ਜਾਂ ਸਾਲ ਵਿੱਚ ਹੋ ਜਾਵੇ, ਅਸੀਂ ਭਰੋਸਾ ਨਹੀਂ ਰੱਖਦੇ। ਜਦੋਂ ਅਸੀਂ ਭਰੋਸਾ ਨਹੀਂ ਰੱਖਾਂਗੇ ਤਾਂ ਗੁਰਬਾਣੀ ਦਾ ਜਾਪ ਕਰਨ ਦਾ ਸਾਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ। ਅੱਜ ਤੇ ਕੱਲ੍ਹ ਮਹਾਰਾਜ ਦੀ ਕਿਰਪਾ ਸਾਡੇ ਤੇ ਹੋਵੇਗੀ ਜ਼ਰੂਰ, ਪਰ ਸਾਨੂੰ ਸਾਡੇ ਅੰਦਰ ਭਰੋਸਾ ਰੱਖਣਾ ਚਾਹੀਦਾ ਹੈ। ਪਰ ਆਪਾਂ ਕੀ ਕਰਦੇ ਹਾਂ ਕਿ ਭਰੋਸਾ ਰੱਖਣ ਦੀ ਬਜਾਏ, ਸ਼ਰਧਾ ਰੱਖਣ ਦੀ ਬਜਾਏ ਫਾਰਮੈਲਿਟੀਆਂ ਪੂਰੀਆਂ ਕਰਦੇ ਹਾਂ ਕਿ ਆਪਾਂ ਦੋ ਮਹੀਨੇ ਕਰਾਂਗੇ ਪਾਠ ਜਾਂ ਛੇ ਮਹੀਨੇ ਕਰਕੇ ਵੇਖ ਲੈਂਦੇ ਹਾਂ ਜਾਂ ਸਾਲ ਕਰਕੇ ਵੇਖ ਲੈਂਦੇ ਹਾਂ, ਜੇ ਹੋ ਗਈ ਕਿਰਪਾ ਤਾਂ ਠੀਕ ਹੈ, ਨਹੀਂ ਤਾਂ ਛੱਡ ਦੇਵਾਂਗੇ। ਪਰ ਸਾਧ ਸੰਗਤ ਜੀ, ਤੁਸੀਂ ਇਸ ਗੱਲ ਨੂੰ ਜ਼ਰੂਰ ਯਾਦ ਰੱਖਣਾ, ਜਦੋਂ ਵੀ ਆਪਾਂ ਕਿਸੇ ਦੁੱਖ ਵਿੱਚ ਹੋਵਾਂਗੇ, ਤਕਲੀਫ ਵਿੱਚ ਹੋਵਾਂਗੇ, ਮੁੜ ਕੇ ਆਪਾਂ ਇਸੇ ਦਰ ਤੇ ਹੀ ਆਉਣਾ ਹੈ ਤੇ ਆਉਣਾ ਪਵੇਗਾ ਵੀ, ਭਾਵੇਂ ਕਿੱਥੇ ਮਰਜ਼ੀ ਭੱਜ ਲਓ, ਢੋਈ ਤਾਂ ਆਪਾਂ ਨੂੰ ਇੱਥੇ ਹੀ ਮਿਲਣੀ ਹੈ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਸਾਡਾ ਹੱਥ ਤਾਂ ਕਿਸੇ ਨੇ ਵੀ ਨਹੀਂ ਫੜਨਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਤੋਂ ਕਦੇ ਵੀ ਕੋਈ ਮੈਂ ਖਾਲੀ ਮੁੜਦਾ ਨਹੀਂ ਵੇਖਿਆ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਤਾਂ ਉਹ ਦਰ ਹੈ ਜਿੱਥੇ ਆਪਾਂ ਨੂੰ ਕਦੇ ਵੀ ਨਾਂਹ ਨਹੀਂ ਹੁੰਦੀ। ਆਪਾਂ ਕਿਸੇ ਵੀ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀ ਦੇ ਕੋਲ ਕੁਝ ਦੇਰ ਲਈ ਚਲੇ ਜਾਈਏ, ਆਪਾਂ ਕੋਈ ਮਦਦ ਹੀ ਮੰਗ ਲਈਏ ਤੇ ਅਗਲਾ ਆਪਾਂ ਨੂੰ ਗੱਲਾਂ ਸੁਣਾਉਂਦਾ ਹੈ, ਸੌ ਗੱਲਾਂ ਬਾਤਾਂ ਮਾਰਦਾ ਹੈ, ਤਾਨੇ ਮਿਹਣੇ ਕੱਸ ਦਿੰਦਾ ਹੈ, ਕਈ ਤਰ੍ਹਾਂ ਦੀਆਂ ਆਪਾਂ ਨੂੰ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਹਨ, ਫਿਰ ਵੀ ਉਹ ਸਾਡੀ ਮਦਦ ਨਹੀਂ ਕਰਦੇ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਉਹ ਦਰ ਹੈ ਜਿੱਥੇ ਆਪਾਂ ਕਈ ਗਲਤੀਆਂ ਕਰਕੇ ਵੀ ਭੁੱਲਾਂ ਚੁੱਕਾਂ ਦੀ ਮਾਫੀ ਲਈ ਚਲੇ ਜਾਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਫਿਰ ਵੀ ਆਪਣੇ ਬੱਚਿਆਂ ਦੀ ਲਾਜ ਰੱਖ ਲੈਂਦੇ ਹਨ, ਉਹਨਾਂ ਤੇ ਕਿਰਪਾ ਜ਼ਰੂਰ ਕਰ ਦਿੰਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਗੁਰਬਾਣੀ ਪੜ੍ਹ ਕੇ ਆਪਣੇ ਤਨ ਮਨ ਨੂੰ ਸੁਣਾਇਆ ਕਰੋ, ਫਲ ਤਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਬਖਸ਼ ਦੇਣਾ ਹੈ। ਜਿਵੇਂ ਅਸੀਂ ਰੋਟੀ ਖਾਂਦੇ ਹਾਂ ਸਵਾਦ ਨਾਲ, ਤਾਂ ਉਸੇ ਵੇਲੇ ਉਸ ਰੋਟੀ ਦਾ ਫਲ ਸਾਨੂੰ ਖੂਨ ਬਣ ਕੇ ਪ੍ਰਾਪਤ ਹੋ ਜਾਂਦਾ ਹੈ। ਜਾਂ ਕਿਵੇਂ ਖੂਨ ਬਣਦਾ ਹੈ ਇਸ ਬਾਰੇ ਸਾਨੂੰ ਤਾਂ ਕਦੇ ਅਸੀਂ ਸੋਚਿਆ ਹੀ ਨਹੀਂ। ਬਸ ਵਿਸ਼ਵਾਸ ਹੁੰਦਾ ਹੈ ਕਿ ਅਸੀਂ ਰੋਟੀ ਖਾ ਲਈਏ, ਸਾਡੇ ਹੱਥ ਵਿੱਚ ਰੋਟੀ ਹੈ ਤੇ ਸਾਡਾ ਖੂਨ ਆਪਣੇ ਆਪ ਹੀ ਬਣ ਜਾਵੇਗਾ। ਇਸੇ ਤਰ੍ਹਾਂ ਹੀ ਜੇਕਰ ਅਸੀਂ ਪਾਠ ਕਰਾਂਗੇ ਤਾਂ ਉਸ ਦਾ ਫਲ ਸਾਨੂੰ ਆਪਣੇ ਆਪ ਹੀ ਪ੍ਰਾਪਤ ਹੋ ਜਾਵੇਗਾ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਵਿੱਚ ਇਹ ਫਲ ਰੱਖਿਆ ਹੋਇਆ ਹੈ। ਕਿਹੜੇ ਬੰਦੇ ਨੂੰ ਕਿੰਨਾ ਦੇਣਾ ਹੈ, ਉਹ ਆਪ ਹੀ ਇਸ ਗੱਲ ਦਾ ਫੈਸਲਾ ਕਰਦੇ ਹਨ।
ਸਾਧ ਸੰਗਤ ਜੀ, ਪਰਮਾਤਮਾ ਨੂੰ ਇਹ ਸਭ ਪਹਿਲੇ ਦਿਨ ਤੋਂ ਹੀ ਪਤਾ ਹੁੰਦਾ ਹੈ ਕਿ ਤੁਸੀਂ ਦੋ ਸਾਲ ਤੱਕ ਕਿੰਨੇ ਪਾਠ ਕਰਨੇ ਹਨ ਤੇ ਮੈਂ ਤੁਹਾਡੇ ਕਿੰਨੇ ਕਾਰਜ ਰਾਸ ਕਰਨੇ ਹਨ ਜਾਂ ਕੀਤੇ ਹਨ। ਮੇਰੇ ਤੋਂ ਮੁਖ ਮੋੜ ਕੇ ਜੇ ਬਹਿ ਜਾਣਾ ਹੈ ਤਾਂ ਪਰਮਾਤਮਾ ਨੇ ਫਿਰ ਤੁਹਾਡੀ ਕੋਈ ਵੀ ਅਰਦਾਸ ਨਹੀਂ ਮੰਨਣੀ। ਜਿਹੜੇ ਅਸੀਂ ਹੁੰਦੇ ਹਾਂ, ਇੱਕੋ ਹੀ ਗੱਲ ਕਹਿੰਦੇ ਹੁੰਦੇ ਹਾਂ। ਸਾਧ ਸੰਗਤ ਜੀ, ਸਾਡੇ ਮਨ ਵਿੱਚ ਹਮੇਸ਼ਾ ਇਹੀ ਭਾਵਨਾ ਹੋਣੀ ਚਾਹੀਦੀ ਹੈ ਕਿ ਪਰਮਾਤਮਾ ਜੀ, ਤੁਸੀਂ ਜੋ ਵੀ ਕੀਤਾ ਉਹ ਵੀ ਵਧੀਆ, ਜੋ ਤੁਸੀਂ ਮੈਨੂੰ ਨਹੀਂ ਬਖਸ਼ਿਆ ਉਹ ਵੀ ਠੀਕ ਹੈ, ਪਰ ਮੇਰੇ ਉੱਤੇ ਇੰਨੀ ਕੁ ਮਿਹਰ ਬਖਸ਼ ਦੇਣਾ ਕਿ ਮੈਂ ਤੁਹਾਡੇ ਤੋਂ ਨਾਰਾਜ਼ ਦੋ ਦਿਨ ਵੀ ਨਾ ਰਹਾਂ, ਮੁੜ ਕੇ ਮੈਨੂੰ ਆਪਣੀ ਕਰਾਮਾਤ ਨਾਲ ਆਪਣੇ ਵੱਸ ਵਿੱਚ ਜੋੜ ਕੇ ਰੱਖ ਲੈਣਾ। ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਜਦੋਂ ਆਪਾਂ ਇਸੇ ਹੀ ਤਰ੍ਹਾਂ ਅਰਦਾਸ ਬੇਨਤੀ ਕਰਾਂਗੇ ਤਾਂ ਫਿਰ ਮਹਾਰਾਜ ਦੀ ਕਿਰਪਾ ਜ਼ਰੂਰ ਬਣ ਜਾਂਦੀ ਹੈ, ਕਿਉਂਕਿ ਫਿਰ ਪਰਮਾਤਮਾ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਦੀ ਸ਼ਰਧਾ ਭਾਵਨਾ ਮੇਰੇ ਪ੍ਰਤੀ ਕਿੰਨੀ ਹੈ। ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜਨ ਦਾ, ਗੁਰੂ ਵਾਲੇ ਬਣਨ ਦਾ ਇੱਕ ਮੌਕਾ ਸਾਨੂੰ ਹਰ ਇੱਕ ਨੂੰ ਜ਼ਿੰਦਗੀ ਦੇ ਵਿੱਚ ਜ਼ਰੂਰ ਮਿਲ ਜਾਂਦਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼ਰਧਾ ਭਾਵਨਾ ਤੇ ਭਰੋਸਾ ਕੋਈ ਇੱਕ ਹੀ ਬਣਾ ਕੇ ਰੱਖ ਸਕਦਾ ਹੈ। ਪਰ ਸਭ ਤੋਂ ਵੱਡੀ ਇਹ ਗੱਲ ਹੈ ਕਿ ਸ਼ਰਧਾ ਤੇ ਭਾਵਨਾ, ਭਰੋਸਾ ਸਾਨੂੰ ਬਣਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਜੋ ਆਪਣਾ ਮਨ ਹੈ ਉਹ ਬਹੁਤ ਹੀ ਜਲਦੀ ਡੋਲ ਜਾਂਦਾ ਹੈ। ਮਨ ਆਪਣਾ ਬਹੁਤ ਜਲਦੀ ਬੇਈਮਾਨ ਵੀ ਹੋ ਜਾਂਦਾ ਹੈ, ਜਿਹਦੇ ਕਰਕੇ ਅਸੀਂ ਇੱਕ ਜਗ੍ਹਾ ਤੇ ਟਿਕ ਕੇ ਬੈਠਣਾ ਬਹੁਤ ਹੀ ਮੁਸ਼ਕਿਲ ਸਮਝ ਲੈਂਦੇ ਹਾਂ। ਸੋ ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਇਸ ਵੀਡੀਓ ਦੇ ਵਿੱਚ ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਕਿ ਉਹਨਾਂ ਦੇ ਸਹੁਰਾ ਪਰਿਵਾਰ ਦੇ ਵਿੱਚ ਜੋ ਸੱਸ ਸੀ ਉਹਨਾਂ ਨੂੰ ਬਹੁਤ ਹੀ ਤੰਗ ਪਰੇਸ਼ਾਨ ਕਰਦੀ ਸੀ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਦੇ ਉੱਪਰ ਕਿਰਪਾ ਕਰ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਭੈਣ ਦੀ ਲਾਜ ਰੱਖ ਲਈ ਤੇ ਸਾਰੇ ਜੋ ਘਰ ਦੇ ਵਿੱਚ ਦੁੱਖ ਕਲੇਸ਼ ਸਨ ਉਹ ਕਿਵੇਂ ਦੂਰ ਕਰ ਦਿੱਤੇ। ਅੱਜ ਦੀ ਵੀਡੀਓ ਦੇ ਵਿੱਚ ਉਸ ਭੈਣ ਦੀ ਵਾਰਤਾ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਮੇਰਾ ਪੇਕਾ ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਸੀ, ਜੋ ਕਿ ਦਿਹਾੜੀ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਕਹਿੰਦੀ ਹੈ ਕਿ ਅਸੀਂ ਪਿੰਡ ਦੇ ਵਿੱਚ ਲੋਕਾਂ ਦਾ ਕੰਮ ਕਰਦੇ ਸੀ, ਘਰਾਂ ਦੇ ਵਿੱਚ ਜਾਂ ਅਸੀਂ ਲੋਕਾਂ ਦੇ ਖੇਤਾਂ ਵਿੱਚ ਵੀ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਸੀ। ਪਰ ਜੋ ਕਹਿੰਦੀ ਹੈ ਕਿ ਮੇਰੇ ਸਹੁਰਾ ਪਰਿਵਾਰ ਸੀ, ਜਿਵੇਂ ਅਕਸਰ ਹੀ ਸਾਧ ਸੰਗਤ ਜੀ ਹਰ ਇੱਕ ਮਾਂ-ਬਾਪ ਚਾਹੁੰਦਾ ਹੈ ਕਿ ਉਹਨਾਂ ਦੀ ਜਿਹੜੀ ਧੀ ਹੈ ਉਸ ਦਾ ਜਿਹੜਾ ਸਹੁਰਾ ਪਰਿਵਾਰ ਹੋਵੇ, ਅੱਗੇ ਜਿਹੜਾ ਉਸ ਨੂੰ ਮੁੰਡਾ ਮਿਲੇ, ਭਾਵ ਕਿ ਪਤੀ ਮਿਲੇ, ਉਸ ਨੂੰ ਵਧੀਆ ਹੀ ਮਿਲੇ, ਉਸ ਦਾ ਫਿਊਚਰ ਵਧੀਆ ਹੋ ਜਾਵੇ ਕਿ ਅਸੀਂ ਤਾਂ ਗਰੀਬੀ ਕੱਟ ਰਹੇ ਹਾਂ, ਸਾਡੀ ਧੀ ਨਾ ਗਰੀਬੀ ਕੱਟੇ। ਉਹ ਭੈਣ ਦੱਸਦੇ ਹਨ ਕਿ ਮੇਰਾ ਜਿਹੜਾ ਸਹੁਰਾ ਪਰਿਵਾਰ ਸੀ, ਉਹਦੇ ਜੋ ਮੇਰੇ ਘਰ ਵਾਲੇ ਦੇ ਫਾਦਰ ਸਾਹਿਬ ਹਨ ਉਹ ਫੌਜ ਦੇ ਵਿੱਚ ਹੁੰਦੇ ਹਨ। ਉਹ ਘਰ ਬਹੁਤ ਹੀ ਵਧੀਆ ਹੈ।
ਪਹਿਲਾਂ ਤਾਂ ਉਹ ਪਰਿਵਾਰ ਕਹਿੰਦਾ ਸੀ ਕਿ ਸਾਡੀ ਤਾਂ ਕੋਈ ਵੀ ਮੰਗ ਨਹੀਂ ਹੈ, ਸਾਨੂੰ ਸਿਰਫ ਸਾਊ ਕੁੜੀ ਚਾਹੀਦੀ ਹੈ ਜੋ ਸਾਡਾ ਘਰ ਸੰਭਾਲ ਸਕੇ। ਫਿਰ ਦੱਸਦੇ ਹਨ ਕਿ ਮੇਰੇ ਪਰਿਵਾਰ ਨੇ ਸੋਚਿਆ ਕਿ ਵੈਸ਼ਨੋ ਪਰਿਵਾਰ ਤੇ ਮੁੰਡਾ ਵੀ ਵਧੀਆ ਹੈ, ਪੜ੍ਹਿਆ ਲਿਖਿਆ ਵੀ ਹੈ ਤੇ ਅੱਗੇ ਤਾਂ ਇਸਨੇ ਜੌਬ ਲਈ ਅਪਲਾਈ ਕੀਤਾ ਹੋਇਆ ਹੈ ਤੇ ਪਰਿਵਾਰ ਵੀ ਵਧੀਆ ਹੈ ਤੇ ਘਰ ਵੀ ਵਧੀਆ ਹੀ ਬਣਿਆ ਹੋਇਆ ਹੈ ਤੇ ਸਾਡੀ ਕੁੜੀ ਤਾਂ ਸੁੱਖ ਲਵੇਗੀ। ਉਹਨਾਂ ਨੇ ਇਸ ਚੱਕਰ ਦੇ ਵਿੱਚ ਕਹਿੰਦੇ ਕਿ ਮੇਰਾ ਵਿਆਹ ਕਰ ਦਿੱਤਾ। ਕਹਿੰਦੇ ਕਿ ਜਦੋਂ ਮੈਂ ਵਿਆਹ ਤੋਂ ਬਾਅਦ ਉਸ ਘਰ ਦੇ ਵਿੱਚ ਆਈ, ਇਹਨਾਂ ਨੇ ਬਿਨਾਂ ਪੁੱਛਿਆਂ ਹੀ, ਕਿਉਂਕਿ ਸਾਨੂੰ ਦੇਖਣ ਦੇ ਵਿੱਚ ਗੱਲਬਾਤ ਕਰਨ ਤੋਂ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਇਹ ਤਾਂ ਬਹੁਤ ਹੀ ਚੰਗਾ ਪਰਿਵਾਰ ਹੈ। ਫਿਰ ਉਹ ਭੈਣ ਦੱਸਦੇ ਹਨ ਕਿ ਮੇਰਾ ਜਿਹੜਾ ਪੇਕਾ ਪਰਿਵਾਰ ਮੰਮੀ ਡੈਡੀ ਸੀ, ਕਹਿੰਦੇ ਕਿ ਉਹ ਬਹੁਤ ਹੀ ਬੜੇ ਭਲੇ ਮਾਣਸ ਸਨ। ਉਹਨਾਂ ਨੂੰ ਇਹ ਗੱਲ ਦਾ ਵਿਸ਼ਵਾਸ ਸੀ ਕਿ ਸਾਡੀ ਕੁੜੀ ਨੂੰ ਇਸ ਤੋਂ ਵਧੀਆ ਘਰ ਪਰਿਵਾਰ ਕਦੇ ਵੀ ਨਹੀਂ ਮਿਲਣਾ, ਅਸੀਂ ਇੱਥੇ ਹੀ ਰਿਸ਼ਤਾ ਕਰ ਦਿੰਦੇ ਹਨ। ਉਹ ਭੈਣ ਦੱਸਦੀ ਹੈ ਕਿ ਮੈਨੂੰ ਕਈ ਲੋਕਾਂ ਨੇ ਦੱਸਿਆ ਵੀ ਸੀ ਕਿ ਜਿਹੜੀ ਇਹਨਾਂ ਦੀ ਸੱਸ ਹੈ ਉਸ ਦਾ ਸੁਭਾਅ ਚੰਗਾ ਨਹੀਂ ਹੈ, ਉਹ ਬਹੁਤ ਹੀ ਮਾੜੇ ਸੁਭਾਅ ਦੀ ਹੈ। ਕਹਿੰਦੀ ਕਿ ਪਰ ਮੇਰੇ ਘਰਦਿਆਂ ਨੇ ਵਿਸ਼ਵਾਸ ਨਾ ਕੀਤਾ, ਬਸ ਉਹਨਾਂ ਨੂੰ ਇਹ ਸੀ ਕਿ ਘਰ ਪਰਿਵਾਰ ਵਧੀਆ ਮਿਲ ਗਿਆ ਹੈ, ਮੁੰਡਾ ਵੀ ਚੰਗਾ ਹੈ। ਤੇ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੇ ਇਹ ਸੋਚਿਆ ਕਿ ਜਿਹੜੇ ਸਾਨੂੰ ਦੱਸਦੇ ਹਨ ਕਿ ਸੱਸ ਨਹੀਂ ਚੰਗੀ, ਉਹ ਨਾ ਚਾਹੁੰਦੇ ਹੋਣ ਕਿ ਸਾਡੀ ਧੀ ਵਧੀਆ ਪਰਿਵਾਰ ਦੇ ਵਿੱਚ ਜਾਵੇ, ਕਿ ਇਹ ਤਾਂ ਗਰੀਬ ਹੈ ਹੀ ਹਨ ਤੇ ਕੁੜੀ ਵੀ ਇਹਨਾਂ ਦੀ ਦਾ ਵਧੀਆ ਰਿਸ਼ਤਾ ਨਾ ਹੋ ਜਾਵੇ, ਕਿਉਂਕਿ ਇਹਨਾਂ ਨੂੰ ਚੰਗਾ ਨਹੀਂ ਲੱਗਦਾ ਹੁੰਦਾ ਕਈ ਵਾਰ। ਹੁਣ ਅਕਸਰ ਹੀ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਖਿਆਲ ਸਾਡੇ ਮਨਾਂ ਵਿੱਚ ਆਉਂਦੇ ਹੀ ਰਹਿੰਦੇ ਹਨ ਕਿ ਕੋਈ ਆਪਾਂ ਨੂੰ ਦੇਖ ਕੇ ਸ਼ਾਇਦ ਸਾਡਾ ਚੰਗਾ ਨਹੀਂ ਸੋਚਦਾ। ਉਸੇ ਤਰ੍ਹਾਂ ਹੀ ਭੈਣ ਜੀ ਦੱਸਦੇ ਹਨ ਕਿ ਮੇਰੇ ਪਰਿਵਾਰ ਨੇ ਵੀ ਇਹੀ ਗੱਲ ਸੋਚੀ, ਉਹਨਾਂ ਨੇ ਕਿਸੇ ਇੱਕ ਦੀ ਵੀ ਨਾ ਸੁਣੀ, ਬਿਨਾਂ ਹੀ ਸੋਚੇ ਸਮਝੇ ਦੱਸਦੀ ਹੈ ਕਿ ਮੇਰਾ ਰਿਸ਼ਤਾ ਕਰਕੇ ਫਿਰ ਮੇਰਾ ਵਿਆਹ ਕਰ ਦਿੱਤਾ। ਇਸੇ ਤਰ੍ਹਾਂ ਸਾਧ ਸੰਗਤ ਜੀ ਭੈਣ ਜੀ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਕੁਝ ਕੁ ਸਮਾਂ ਤਾਂ ਬਹੁਤ ਵਧੀਆ ਸਭ ਕੁਝ ਠੀਕ ਠਾਕ ਰਿਹਾ, ਪਰ ਕਹਿੰਦੀ ਹੈ ਕਿ ਉਸ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਪਤਾ ਨਹੀਂ ਕੀ ਹੋਇਆ ਕਿ ਮੇਰੀ ਸੱਸ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੀ ਕਿ ਜਦੋਂ ਵੀ ਮੈਂ ਘਰ ਦੇ ਵਿੱਚ ਕੋਈ ਚੀਜ਼ ਮੰਗਣੀ ਜਾਂ ਕੱਪੜੇ ਹੀ ਮੰਗ ਲੈਣੇ ਜਾਂ ਕੋਈ ਸ਼ਾਪਿੰਗ ਲਈ ਪੈਸੇ ਮੰਗਣੇ, ਤਾਂ ਦੱਸਦੀ ਹੈ ਕਿ ਮੇਰੀ ਸੱਸ ਨੇ ਮੈਨੂੰ ਕਹਿਣਾ ਕਿ ਤੂੰ ਪੇਕਿਆਂ ਤੋਂ ਕੀ ਲੈ ਕੇ ਆਈ ਹੈ, ਪੇਕਿਆਂ ਤੋਂ। ਇਸੇ ਤਰ੍ਹਾਂ ਹੀ ਉਸਨੇ ਮੈਨੂੰ ਮਿਹਣੇ ਦੇਣੇ, ਤੇਰੇ ਤਾਂ ਪੇਕਿਆਂ ਨੇ ਤੈਨੂੰ ਉਂਝ ਹੀ ਤੋਰ ਦਿੱਤਾ ਹੈ। ਕਹਿੰਦੀ ਕਿ ਇੱਦਾਂ ਹੀ ਹਰ ਇੱਕ ਚੀਜ਼ ਨੂੰ ਲੈ ਕੇ, ਲਾਉਣ ਪਾਉਣ ਨੂੰ ਛੱਡ ਕੇ ਖਾਣ ਪੀਣ ਦੀਆਂ ਚੀਜ਼ਾਂ ਤੱਕ ਵੀ ਜੇ ਮੈਂ ਕੋਈ ਚੀਜ਼ ਮੰਗ ਲੈਣੀ ਤਾਂ ਉਸਨੇ ਅੱਗੋਂ ਮੈਨੂੰ ਇਹੀ ਮਿਹਣੇ ਦੇਣੇ ਤੇ ਨਾਲ ਹੀ ਮੈਨੂੰ ਇਹ ਮਿਹਣੇ ਸੁਣਨ ਨੂੰ ਮਿਲਣੇ ਕਿ ਤੇਰੇ ਪਿਓ ਨੇ ਇੱਥੇ ਪੈਸਿਆਂ ਦੀ ਕੋਈ ਫੈਕਟਰੀ ਨਹੀਂ ਲਗਾਈ ਹੋਈ ਕਿ ਤੇਰੀਆਂ ਡਿਮਾਂਡਾਂ ਪੂਰੀਆਂ ਕਰੀਏ। ਇਸੇ ਤਰ੍ਹਾਂ ਉਸ ਭੈਣ ਨੂੰ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ। ਤੇ ਫਿਰ ਭੈਣ ਜੀ ਦੱਸਦੇ ਹਨ ਕਿ ਮੇਰਾ ਵਿਆਹ ਜਦੋਂ ਹੋਇਆ ਸੀ ਤਾਂ ਵਿਆਹ ਤੋਂ ਬਾਅਦ ਕਹਿੰਦੇ ਕਿ ਮੇਰਾ ਪੇਕੇ ਪਰਿਵਾਰ ਦੇ ਵਿੱਚ ਮੇਰੀ ਜਿਹੜੀ ਸੱਸ ਸਹੁਰੇ ਨਹੀਂ ਸਨ ਕਦੇ ਵੀ ਆਉਂਦੇ।
ਉਹ ਇਹੀ ਕਹਿੰਦੇ ਸਨ ਕਿ ਸਾਨੂੰ ਉੱਥੇ ਜਾ ਕੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਅਸੀਂ ਪਤਾ ਨਹੀਂ ਕਿਹੜੇ ਘਰ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਅਸੀਂ ਕਿਉਂਕਿ ਤੁਸੀਂ ਤੇ ਤੁਹਾਡਾ ਪਰਿਵਾਰ ਜੋ ਘਰ ਸਾਡੇ ਸਨ ਉਹ ਮੈਚ ਨਹੀਂ ਸੀ ਕਰਦਾ। ਕਿਉਂਕਿ ਪਹਿਲਾਂ ਜੋ ਸਾਧ ਸੰਗਤ ਜੀ ਜੋ ਵੀ ਗੱਲ ਰਿਸ਼ਤਾ ਕਰਵਾਉਣ ਵਾਲੇ ਨੇ ਦੱਸੀ ਹੋਈ ਸੀ, ਉਸ ਤਰ੍ਹਾਂ ਦੀ ਕੋਈ ਵੀ ਗੱਲ ਨਾ ਨਿਕਲੀ ਉਹਨਾਂ ਦੀ, ਜਿਵੇਂ ਉਹਨਾਂ ਨੇ ਵਿਆਹ ਤੋਂ ਪਹਿਲਾਂ ਗੱਲਾਂ ਕੀਤੀਆਂ ਹੋਈਆਂ ਸਨ। ਸਾਧ ਸੰਗਤ ਜੀ, ਭੈਣ ਜੀ ਦੱਸ ਰਹੇ ਹਨ ਕਿ ਮੇਰਾ ਜਿਹੜਾ ਹਸਬੈਂਡ ਸੀ ਉਹ ਮੇਰੇ ਵੱਲ ਸੀ, ਪਰ ਕਹਿੰਦੇ ਕਿ ਉਹ ਆਪਣੀ ਮਾਤਾ ਤੋਂ ਬਹੁਤ ਡਰਦਾ ਸੀ। ਕਹਿੰਦੀ ਕਿ ਜਦੋਂ ਮੇਰੀ ਸੱਸ ਨੇ ਮੈਨੂੰ ਕੁਝ ਵੀ ਕਹਿਣਾ, ਪਰ ਮੇਰੇ ਪਤੀ ਨੇ ਕਦੇ ਵੀ ਮੇਰੀ ਸਪੋਰਟ ਵਿੱਚ ਨਹੀਂ ਸੀ ਖੜਦਾ। ਉਹਨੂੰ ਇਹ ਸੀ ਕਿ ਮੈਂ ਆਪਣੇ ਮਾਂ-ਪਿਓ ਨੂੰ ਕੁਝ ਵੀ ਨਹੀਂ ਬੋਲਣਾ। ਕਹਿੰਦੀ ਕਿ ਜਿਸ ਕਰਕੇ ਮੈਨੂੰ ਸਾਰਾ ਹੀ ਕੁਝ ਸੁਣਨਾ ਤੇ ਝੱਲਣਾ ਆਪਣੇ ਆਪ ਤੇ ਹੀ ਪੈਂਦਾ ਸੀ। ਫਿਰ ਦੱਸਦੀ ਹੈ ਕਿ ਜੇ ਮੈਂ ਕੋਈ ਚੀਜ਼ ਲੈਣੀ, ਉਹ ਵੀ ਉਹਨਾਂ ਨੇ ਆਪਣੇ ਮਾਂ-ਪਿਓ ਤੋਂ ਪੈਸੇ ਪੁੱਛ ਕੇ ਦੇਣੇ ਮੈਨੂੰ। ਮੇਰੇ ਹਸਬੈਂਡ ਨੇ ਫਿਰ ਮੈਨੂੰ ਕੋਈ ਚੀਜ਼ ਲਿਆ ਕੇ ਦੇਣੀ। ਕਹਿੰਦੀ ਕਿ ਇੰਨੀਆਂ ਦੁੱਖ ਤਕਲੀਫਾਂ ਤੇ ਗੱਲਾਂ ਝੱਲਣ ਤੋਂ ਬਾਅਦ ਫਿਰ ਮੇਰਾ ਫਿਰ ਮੇਰਾ ਸਰੀਰ ਤੰਦਰੁਸਤ ਨਾ ਰਿਹਾ। ਕਦੇ ਮੈਨੂੰ ਕੋਈ ਪ੍ਰੋਬਲਮ ਆ ਜਾਂਦੀ ਸੀ ਤੇ ਕਦੇ ਕੋਈ। ਤੇ ਫਿਰ ਦੱਸਦੀ ਹੈ ਕਿ ਵਿਆਹ ਤੋਂ ਛੇ ਕੁ ਮਹੀਨੇ ਬਾਅਦ ਕਹਿੰਦੇ ਕਿ ਮੇਰੇ ਕੋਲ ਬੱਚਾ ਹੋਣ ਵਾਲਾ ਹੋਇਆ, ਪਰ ਮੇਰੀ ਸੱਸ ਨੇ ਕਹਿੰਦੀ ਕਿ ਮੈਨੂੰ ਡਾਕਟਰ ਦੇ ਕੋਲ ਜਾਣ ਲਈ ਮਨਾ ਕਰ ਦਿੱਤਾ ਸੀ। ਕਾਫੀ ਕੰਮਾਂ ਤੋਂ ਵੀ ਮੈਨੂੰ ਗੱਲਾਂ ਬਾਤਾਂ ਕਰਦੀ ਸੀ ਕਿ ਕੰਮ ਵੀ ਕਰਿਆ ਕਰ। ਮੇਰੀ ਸੱਸ ਨੇ ਮੈਨੂੰ ਇੱਥੇ ਤੱਕ ਇੰਨੇ ਕੰਮ ਕਰਵਾਏ ਕਿ ਕਈ ਵਾਰ ਮੈਨੂੰ ਕਿਸੇ ਦੇ ਖੇਤਾਂ ਵਿੱਚ ਕੰਮ ਕਰਨ ਦੇ ਲਈ ਵੀ ਭੇਜ ਦਿੰਦੀ ਸੀ, ਦਿਹਾੜੀ ਤੇ ਵੀ ਭੇਜ ਦਿੰਦੀ ਸੀ। ਕਹਿੰਦੀ ਸੀ ਕਿ ਮੈਂ ਮਨਾ ਵੀ ਕਰਨਾ, ਪਰ ਉਹਨੇ ਮੈਨੂੰ ਕਹਿ ਦੇਣਾ ਕਿ ਤੂੰ ਕਿਹੜੀ ਡੀਸੀ ਦੀ ਧੀ ਹੈ, ਉੱਥੇ ਵੀ ਤਾਂ ਦਿਹਾੜੀ ਕਰਦੀ ਆਈ ਹੈ, ਇੱਥੇ ਵੀ ਕਰਕੇ ਖਾ। ਸਾਧ ਸੰਗਤ ਜੀ, ਫਿਰ ਭੈਣ ਦੱਸਦੀ ਹੈ ਕਿ ਮੇਰੀ ਸੱਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਕੋਲ ਬੱਚਾ ਹੋਣ ਵਾਲਾ ਹੈ, ਤੇ ਜੇਕਰ ਉਹ ਸੋਚਦੀ ਹੈ ਕਿ ਬੱਚਾ ਹੋ ਗਿਆ ਤਾਂ ਇਸਨੇ ਤਾਂ ਫਿਰ ਘਰ ਛੱਡ ਕੇ ਹੀ ਨਹੀਂ ਜਾਣਾ। ਉਹ ਭੈਣ ਦੱਸਦੀ ਹੈ ਕਿ ਉਹ ਚਾਹੁੰਦੀ ਸੀ ਕਿ ਮੈਂ ਆਪਣੇ ਪੁੱਤ ਦਾ ਦੁਬਾਰਾ ਵਿਆਹ ਕਰੂੰਗੀ ਤੇ ਇਸ ਨੂੰ ਚੰਗਾ ਘਰ-ਬਾਰ ਮਿਲ ਜਾਵੇਗਾ। ਪਰਿਵਾਰ ਵਿੱਚ ਕਹਿੰਦੀ ਕਿ ਮੈਨੂੰ ਬਹੁਤ ਹੀ ਦੁੱਖ ਝੱਲਣੇ ਪੈਂਦੇ ਸਨ। ਉਹ ਮੈਨੂੰ ਇੰਨਾ ਤੰਗ ਪਰੇਸ਼ਾਨ ਕਰਦੀ ਸੀ। ਕਹਿੰਦੀ ਕਿ ਗੱਲਾਂ ਗੱਲਾਂ ਦੇ ਵਿੱਚ ਮੈਨੂੰ ਉਸਨੇ ਇਹ ਵੀ ਕਹਿ ਦੇਣਾ ਕਿ ਲੋਕਾਂ ਦੀਆਂ ਤਾਂ ਚਲੀਆਂ ਜਾਂਦੀਆਂ, ਤੂੰ ਤੂੰ ਪਤਾ ਨਹੀਂ ਕਿਉਂ ਨਹੀਂ ਜਾਂਦੀ, ਤੂੰ ਵੀ ਚਲੀ ਜਾ। ਕਹਿੰਦੀ ਕਿ ਮੈਂ ਵੀ ਬਹੁਤ ਜ਼ਿਆਦਾ ਤੰਗ ਸੀ, ਪਰ ਮੈਂ ਆਪਣੇ ਪੇਕਾ ਪਰਿਵਾਰ ਨੂੰ ਕਦੇ ਵੀ ਸਹੁਰਿਆਂ ਦੀ ਗੱਲ ਨਹੀਂ ਸੀ ਦੱਸੀ ਕਿ ਉਹ ਵੀ ਤੰਗ ਪਰੇਸ਼ਾਨ ਹੋ ਜਾਣਗੇ। ਉਹਨਾਂ ਜਦੋਂ ਵੀ ਕਹਿੰਦੀ ਕਿ ਮੇਰੇ ਕੋਲ ਆਉਣਾ ਤਾਂ ਮੈਂ ਆਪਣੇ ਪਰਿਵਾਰ ਨੂੰ ਕਦੇ ਵੀ ਕੁਝ ਮਹਿਸੂਸ ਨਹੀਂ ਸੀ ਹੋਣ ਦਿੱਤਾ। ਮੈਂ ਬਹੁਤ ਹੀ ਉਹਨਾਂ ਦੇ ਸਾਹਮਣੇ ਖੁਸ਼ ਰਹਿਣਾ ਕਿ ਉਹਨਾਂ ਨੂੰ ਪਤਾ ਨਾ ਲੱਗ ਜਾਵੇ ਕਿ ਇਹ ਇੱਥੇ ਦੁਖੀ ਹੈ, ਕਿਉਂਕਿ ਪਰਿਵਾਰ ਗਰੀਬ ਦੀ ਧੀ ਸੀ, ਧੀਆਂ ਨੂੰ ਤਾਂ ਟੈਨਸ਼ਨ ਹੁੰਦੀ ਹੈ। ਇੱਕ ਤਾਂ ਉਹ ਪਹਿਲਾਂ ਹੀ ਵਿਚਾਰੇ ਕੰਮ ਕਰਕੇ ਗੁਜ਼ਾਰਾ ਕਰਦੇ ਹਨ, ਉਹਨਾਂ ਨੂੰ ਹੋਵੇਗਾ ਕਿ ਅਸੀਂ ਕੁਝ ਦਿੱਤਾ ਵੀ ਨਹੀਂ ਤੇ ਸਾਡੀ ਧੀ ਨੂੰ ਇੰਨੀਆਂ ਕੁਝ ਗੱਲਾਂ ਸੁਣਨੀਆਂ ਪੈਂਦੀਆਂ ਹਨ। ਇਸ ਕਰਕੇ ਭੈਣ ਦੱਸਦੀ ਹੈ ਕਿ ਉਹਨਾਂ ਨੂੰ ਮੈਂ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਦਿੱਤੀ।
ਫਿਰ ਦੱਸਦੀ ਹੈ ਕਿ ਜਦੋਂ ਮੇਰੇ ਕੋਲ ਛੇ ਸੱਤ ਮਹੀਨਿਆਂ ਦੇ ਬਾਅਦ ਬੱਚਾ ਹੋਣ ਵਾਲਾ ਹੋਇਆ ਤਾਂ ਮੇਰੀ ਸੱਸ ਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਜਿਸ ਕਰਕੇ ਮੈਂ ਬਿਮਾਰ ਹੋ ਗਈ। ਜੋ ਮੇਰਾ ਬੱਚਾ ਸੀ ਉਹ ਵੀ ਉਸ ਤੋਂ ਬਾਅਦ ਸਾਧ ਸੰਗਤ ਜੀ, ਭੈਣ ਜੀ ਦੱਸਦੇ ਹਨ ਕਿ ਮੈਂ ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਸੱਸ ਤੋਂ ਇੰਨੀ ਜ਼ਿਆਦਾ ਤੰਗ ਪਰੇਸ਼ਾਨ ਹੋ ਗਈ ਕਿ ਇੱਕ ਦਿਨ ਤਾਂ ਮੈਂ ਸੋਚਿਆ ਕਿ ਮੈਂ ਖੁਦ ਨੂੰ ਹੀ ਖਤਮ ਕਰ ਲਵਾਂ, ਮੇਰੇ ਇਸ ਦੁਨੀਆ ਵਿੱਚ ਰਹਿਣਾ ਹੀ ਚੰਗਾ ਨਹੀਂ ਹੈ, ਮਰਨਾ ਚੰਗਾ ਹੈ। ਕਿਉਂਕਿ ਸਾਧ ਸੰਗਤ ਜੀ, ਭੈਣ ਜੀ ਦੱਸਦੇ ਹਨ ਕਿ ਇੱਕ ਦਿਨ ਮੈਂ ਆਪਣੀ ਸੱਸ ਨੂੰ ਵੇਖਿਆ ਕਿ ਉਹ ਮੇਰੇ ਖਾਣ ਵਾਲੀ ਰੋਟੀ ਦੇ ਵਿੱਚ ਜਿਹੜੇ ਅਸੀਂ ਚੌਲ ਬਣਾਏ ਸੀ, ਉਹਨਾਂ ਚੌਲਾਂ ਦੇ ਵਿੱਚ ਉਸਨੇ ਕੋਈ ਚੀਜ਼ ਮਿਕਸ ਕਰ ਦਿੱਤੀ ਸੀ। ਕਹਿੰਦੀ ਕਿ ਜਦੋਂ ਅਸੀਂ ਉਹ ਚੌਲ ਡਾਕਟਰ ਦੇ ਕੋਲ ਲੈ ਜਾ ਕੇ ਟੈਸਟ ਕਰਵਾਏ ਤਾਂ ਮੇਰੇ ਹਸਬੈਂਡ ਵੀ ਮੇਰੇ ਨਾਲ ਹੀ ਗਏ ਹੋਏ ਸਨ, ਤਾਂ ਉਸ ਚੀਜ਼ ਦੇ ਵਿੱਚ ਜ਼ਹਿਰ ਮਿਲਾਈ ਹੋਈ ਸੀ, ਤਾਂ ਜੋ ਇੱਕ ਦੋ ਮਹੀਨਿਆਂ ਦੇ ਵਿੱਚ ਸਾਡੀ ਜਾਨ ਨੂੰ ਵੀ ਖਤਰਾ ਹੋ ਜਾਂਦਾ। ਉਹ ਦੱਸਦੀ ਹੈ ਕਿ ਪਹਿਲਾਂ ਤਾਂ ਮੇਰੇ ਹਸਬੈਂਡ ਜਿਹੜੇ ਸੀ ਉਹਨਾਂ ਨੂੰ ਮੇਰੇ ਵਿੱਚ ਯਕੀਨ ਨਹੀਂ ਸੀ ਤੇ ਨਾ ਹੀ ਮੇਰੀ ਕਦੇ ਸਪੋਰਟ ਵਿੱਚ ਖੜ੍ਹਦੇ ਸਨ। ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਾ, ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਇੰਨੀ ਹੱਦ ਤੱਕ ਗਿਰ ਚੁੱਕੀ ਹੈ। ਕਹਿੰਦੇ ਕਿ ਫਿਰ ਉਹ ਮੇਰੇ ਨਾਲ ਮੇਰੀ ਸਪੋਰਟ ਵਿੱਚ ਖੜ੍ਹ ਗਏ, ਜਿਸ ਕਰਕੇ ਮੇਰੀ ਸੱਸ ਨੂੰ ਇਹ ਹੋ ਗਿਆ ਕਿ ਇਸਨੇ ਸਾਡੇ ਮੁੰਡੇ ਨੂੰ ਆਪਣੇ ਮਗਰ ਲਗਾ ਲਿਆ ਹੈ। ਕਹਿੰਦੇ ਕਿ ਉਹਨਾਂ ਨੇ ਹੋਰ ਵੀ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਫਿਰ ਕਹਿੰਦੀ ਕਿ ਮੈਂ ਡਾਕਟਰ ਤੋਂ ਮੈਡੀਸਨ ਲੈਣੀ ਸੀ ਤੇ ਇੱਕ ਦੋ ਸਾਲ ਇਸੇ ਤਰ੍ਹਾਂ ਹੀ ਬੀਤਦੇ ਰਹੇ, ਬੱਚਾ ਦੁਬਾਰਾ ਕਹਿੰਦੀ ਕਿ ਨਹੀਂ ਹੋਇਆ। ਕਹਿੰਦੇ ਮੇਰੀ ਮੈਡੀਸਨ ਵੀ ਚੱਲਦੀ ਸੀ ਤੇ ਘਰ ਦੇ ਵਿੱਚ ਬਹੁਤ ਕਲੇਸ਼ ਵੀ ਰਹਿੰਦਾ ਸੀ। ਫਿਰ ਉਹ ਭੈਣ ਦੱਸਦੀ ਹੈ ਕਿ ਸਾਡੇ ਘਰ ਦੇ ਵਿੱਚ ਇੰਜ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁੱਖ ਕਲੇਸ਼ ਹੀ ਰਹਿਣਾ। ਸਾਧ ਸੰਗਤ ਜੀ, ਭੈਣ ਜੀ ਇਹ ਵੀ ਦੱਸਦੇ ਹਨ ਕਿ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਸੀ ਤੇ ਗੁਰਦੁਆਰਾ ਸਾਹਿਬ ਮੇਰੀ ਸੱਸ ਵੀ ਜਾਂਦੀ ਸੀ ਤੇ ਸੇਵਾ ਵੀ ਬਹੁਤ ਕਰਦੀ ਸੀ। ਕਹਿੰਦੇ ਕਿ ਮੈਨੂੰ ਇਸ ਚੀਜ਼ ਦਾ ਦੁੱਖ ਕਦੇ-ਕਦੇ ਹੋਣਾ ਕਿ ਇਹ ਕਿੰਨਾ ਗੁਰੂ ਘਰ ਦੇ ਵਿੱਚ ਜਾਂਦੀ ਹੈ ਤੇ ਸੇਵਾ ਵੀ ਕਰਦੀ ਹੈ, ਪਰ ਮਹਾਰਾਜ ਜੀ ਨੇ ਇਹਦੇ ਉੱਤੇ ਕਿਰਪਾ ਕਿਉਂ ਨਹੀਂ ਕੀਤੀ, ਇਹ ਇੰਨਾ ਮੇਰੇ ਤੇ ਤਸ਼ੱਦਦ ਕਿਉਂ ਕਰਦੀ ਹੈ, ਮੇਰੀ ਵੀ ਕਦੋਂ ਪਰਮਾਤਮਾ ਜੀ ਸੁਣਨਗੇ। ਕਹਿੰਦੀ ਕਿ ਇਸੇ ਹੀ ਤਰ੍ਹਾਂ ਭੈਣ ਦੱਸਦੇ ਹਨ ਕਿ ਅਸੀਂ ਨਾਲ ਦੇ ਪਿੰਡ ਗੁਰਦੁਆਰਾ ਸਾਹਿਬ ਗਏ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ, ਸੱਚੇ ਪਾਤਸ਼ਾਹ ਜੀ ਦਾ ਅਸਥਾਨ ਸੀ ਤੇ ਉਹਨਾਂ ਦੀ ਯਾਦ ਵਿੱਚ ਕਹਿੰਦੇ ਕਿ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਮੇਲਾ ਲੱਗਿਆ ਹੋਇਆ ਸੀ। ਕਹਿੰਦੇ ਕਿ ਜਦੋਂ ਅਸੀਂ ਤਿੰਨੇ ਹੀ ਜਾਣੇ, ਮੇਰੇ ਹਸਬੈਂਡ ਤੇ ਮੇਰੀ ਸੱਸ, ਉੱਥੇ ਜਾ ਕੇ ਮੱਥਾ ਟੇਕ ਕੇ ਆਏ, ਅਰਦਾਸ ਬੇਨਤੀ ਕਰਵਾਉਣੀ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ। ਕਹਿੰਦੇ ਕਿ ਅਸੀਂ ਬੱਚੇ ਦੇ ਲਈ ਅਰਦਾਸ ਬੇਨਤੀ ਕਰਦੇ ਸੀ ਤੇ ਕਹਿੰਦੇ ਕਿ ਆਪਣੀ ਸਿਹਤ ਦੇ ਲਈ ਵੀ ਭੈਣ ਕਹਿੰਦੀ ਕਿ ਮੈਂ ਠੀਕ ਨਹੀਂ ਸੀ ਰਹਿੰਦੀ, ਪਰ ਭੈਣ ਦੱਸਦੀ ਹੈ ਕਿ ਉੱਥੇ ਮੱਥਾ ਟੇਕ ਕੇ ਅਸੀਂ ਅਰਦਾਸ ਬੇਨਤੀ ਕਰਕੇ ਲੰਗਰ ਛਕ ਕੇ ਫਿਰ ਉਸੇ ਹੀ ਜਗ੍ਹਾ ਤੇ ਬਾਟੀਆਂ ਦੀ ਸੇਵਾ ਕਹਿੰਦੀ ਕਿ ਮੈਂ ਕਰਨੀ ਸ਼ੁਰੂ ਕਰ ਦਿੱਤੀ। ਫਿਰ ਦੱਸਦੇ ਹਨ ਕਿ ਜਿੱਥੇ ਮੈਂ ਸੇਵਾ ਕਰ ਰਹੀ ਸੀ ਉੱਥੇ ਹੋਰ ਵੀ ਬੀਬੀਆਂ ਖੜ੍ਹੀਆਂ ਸੇਵਾ ਕਰ ਰਹੀਆਂ ਸਨ।
ਉਹ ਆਪਸ ਦੇ ਵਿੱਚ ਕਾਫੀ ਗੱਲਾਂ ਬਾਤਾਂ ਕਰ ਰਹੀਆਂ ਸਨ। ਕਹਿੰਦੇ ਕਿ ਉਹ ਇਹ ਗੱਲਾਂ ਕਰਦੀਆਂ ਸੀ ਕਿ chupehra sahib ਦੀ ਹਾਜ਼ਰੀ ਭਰਨ ਤੁਸੀਂ ਸ਼ਹੀਦਾਂ ਸਾਹਿਬ ਜਾਣਾ ਹੈ, ਘਰ ਦੇ ਵਿੱਚ ਹੀ ਕੱਟਣਾ ਹੈ ਜਾਂ ਤੁਸੀਂ ਉੱਥੇ ਜਾਣਾ ਹੈ। ਉਹ ਦੋ ਤਿੰਨ ਜਾਣੇ ਕਹਿੰਦੀ ਕਿ ਇੱਕੋ ਪਿੰਡ ਤੋਂ ਹੀ, ਇੱਕੋ ਹੀ ਪਰਿਵਾਰ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ ਗੱਲਾਂ ਕਰ ਰਹੇ ਸਨ ਕਿ ਕਿਵੇਂ ਘਰ ਦੇ ਵਿੱਚ ਵੀ chupehra sahib ਹੀ ਮੈਂ ਕੱਟ ਲਵਾਂਗੀ, ਇਸ ਵਾਰ ਮੇਰੇ ਕੋਲੋਂ ਨਹੀਂ ਜਾਇਆ ਜਾਣਾ। ਇੱਕ ਭੈਣ ਉਹਨਾਂ ਦੇ ਵਿੱਚੋਂ ਕਹਿੰਦੀ ਤੇ ਕੁਝ ਕਹਿ ਰਹੀਆਂ ਸਨ ਕਿ ਅਸੀਂ ਤਾਂ ਜਾਵਾਂਗੇ। ਇਸ ਤਰ੍ਹਾਂ ਹੀ ਆਪਸ ਦੇ ਵਿੱਚ ਉਹ ਸਲਾਹ ਕਰ ਰਹੀਆਂ ਸਨ ਤੇ ਕਹਿੰਦੀ ਕਿ ਉਹਨਾਂ ਨੇ ਆਪਣੀ ਇੱਕ ਦੂਜੇ ਦੇ ਨਾਲ ਹੱਡ ਬੀਤੀ ਸਾਂਝੀ ਕਰਨੀ ਸ਼ੁਰੂ ਕਰ ਦਿੱਤੀ। ਉਹ ਆਪਸ ਦੇ ਵਿੱਚ ਗੱਲ ਕਰ ਰਹੀਆਂ ਸਨ ਕਿ ਸਾਡੇ ਹਾਲਾਤ ਅੱਗੇ ਨਾਲੋਂ ਬਹੁਤ ਜ਼ਿਆਦਾ ਸੁਧਰ ਚੁੱਕੇ ਹਨ ਤੇ ਮੈਂ ਤਾਂ ਸ਼ਹੀਦਾਂ ਸਾਹਿਬ ਜ਼ਰੂਰ ਜਾਵਾਂਗੀ। ਤੇ ਕਿਸੇ ਨੇ ਇਹ ਕਿਹਾ ਕਿ ਸਾਨੂੰ ਵੀ ਬਹੁਤ ਫਰਕ ਪਿਆ ਹੈ, ਪਰ ਇਸ ਵਾਰ ਸਾਡੇ ਕੋਲੋਂ ਜਾਇਆ ਨਹੀਂ ਜਾਣਾ। ਇਸ ਤਰ੍ਹਾਂ ਸਾਧ ਸੰਗਤ ਜੀ, ਭੈਣ ਜੀ ਕਹਿੰਦੇ ਹਨ ਕਿ ਜਦੋਂ ਮੈਂ ਵੀ ਸੁਣਿਆ ਤੇ ਮੈਂ ਵੀ ਉਹਨਾਂ ਨੂੰ ਪੁੱਛਿਆ ਕਿ ਆਂਟੀ ਜੀ, ਤੁਸੀਂ ਕਿੱਥੋਂ ਦੀ ਗੱਲ ਕਰ ਰਹੇ ਹੋ ਤੇ ਕਿਹੜੇ ਬਾਬਾ ਜੀ ਦੀ ਗੱਲ ਕਰ ਰਹੇ ਹੋ? ਜਦੋਂ ਉਹਨਾਂ ਨੇ ਕਹਿੰਦੀ ਕਿ ਮੈਨੂੰ ਦੱਸਿਆ ਕਿ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ ਗੱਲ ਕਰ ਰਹੇ ਹਾਂ। ਭੈਣ ਜੀ ਦੱਸਦੇ ਹਨ ਕਿ ਮੇਰੀ ਇੰਨੀ ਬਦਕਿਸਮਤੀ ਕਿ ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਰੇ ਕੁਝ ਵੀ ਇਤਿਹਾਸ ਪਤਾ ਨਹੀਂ ਸੀ। ਇਸ ਤਰ੍ਹਾਂ ਫਿਰ ਉਹ ਦੱਸਦੀ ਹੈ ਕਿ ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਮੈਂ ਉਹਨਾਂ ਨੂੰ ਪੁੱਛਿਆ, ਅੱਗੋਂ ਬਾਬਾ ਦੀਪ ਸਿੰਘ ਜੀ ਬਾਰੇ ਦੱਸਿਆ ਕਿ ਸ਼ਹੀਦਾਂ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਵਿਖੇ ਸਥਿਤ ਹੈ, ਉੱਥੇ ਮਹਾਨ ਸ਼ਹੀਦ ਹੋਏ ਹਨ। ਸਾਰੀਆਂ ਸ਼ਹੀਦਾਂ ਬਾਰੇ ਉਹਨਾਂ ਨੇ ਮੈਨੂੰ ਚਾਨਣਾ ਕਰਵਾਇਆ ਤੇ ਇਤਿਹਾਸ ਦੱਸਿਆ। ਜਦੋਂ ਕਿ ਮੈਨੂੰ ਇੰਨਾ ਪਤਾ ਲੱਗ ਗਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਆਪਣਾ ਸਿਰ ਆਪਣੇ ਹੱਥ ਦੇ ਉੱਤੇ ਰੱਖ ਕੇ ਪੂਰੀ ਹੀ ਜੰਗ ਲੜੀ ਸੀ ਤੇ ਜੰਗ ਲੜਦੇ ਲੜਦੇ ਸ਼ਹੀਦ ਹੋਏ ਹਨ। ਉਹਨਾਂ ਨੇ ਇੰਨੀ ਕਿਰਪਾ ਸੰਗਤਾਂ ਤੇ ਵਰਤਾ ਦਿੱਤੀ ਹੈ, ਉਹਨਾਂ ਦੇ ਕਿਵੇਂ ਸਾਰੇ ਹੀ ਦੁੱਖ ਦਲਿੱਦਰ ਦੂਰ ਕਰ ਰਹੇ ਹਨ। ਮੈਨੂੰ ਵੀ ਇੱਕ ਵਾਰ ਸ਼ਹੀਦਾਂ ਸਾਹਿਬ ਜ਼ਰੂਰ ਜਾਣਾ ਚਾਹੀਦਾ ਹੈ। ਕਹਿੰਦੀ ਕਿ ਮੈਂ ਉਹਨਾਂ ਨੂੰ ਪੁੱਛਿਆ ਕਿ chupehra sahib ਕਿਵੇਂ ਕੱਟਿਆ ਜਾਂਦਾ ਹੈ ਜਾਂ ਕਿੰਨਾ ਸਮਾਂ ਲੱਗਦਾ ਹੈ, ਇਸ ਬਾਰੇ ਕੀ ਵਿਧੀ ਹੁੰਦੀ ਹੈ। ਸਾਧ ਸੰਗਤ ਜੀ, ਉਹ ਜੋ ਬੀਬੀਆਂ ਸਨ ਉਹਨਾਂ ਨੇ ਫਿਰ ਭੈਣ ਨੂੰ ਦੱਸਿਆ ਕਿ ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਅਗਲੇ ਹਫ਼ਤੇ, ਭੈਣ ਦੱਸਦੀ ਹੈ ਕਿ ਪਲਾਨ ਬਣਾਇਆ ਮੈਂ ਤੇ ਮੇਰੇ ਹਸਬੈਂਡ ਨੇ ਕਿ ਅਸੀਂ ਵੀ ਸ਼ਹੀਦਾਂ ਸਾਹਿਬ ਚੱਲੀਏ। ਉੱਥੇ ਜਾ ਕੇ ਸਵੇਰੇ ਅੰਮ੍ਰਿਤ ਵੇਲੇ ਹੀ ਕਹਿੰਦੀ ਕਿ ਚਲੇ ਗਏ। ਦੋਵਾਂ ਨੇ ਅਰਦਾਸ ਬੇਨਤੀ ਕੀਤੀ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਿ ਸਾਡੇ ਵੀ ਜਿੰਨੇ ਵੀ ਦੁੱਖ ਕਲੇਸ਼ ਹਨ ਉਹ ਦੂਰ ਹੋ ਜਾਣ। ਜੋ ਮੇਰੀ ਸੱਸ ਮੈਨੂੰ ਇੰਨੇ ਸਮੇਂ ਤੋਂ ਤਾਨੇ ਮਿਹਣੇ ਮਾਰਦੀ ਹੈ, ਇਹਨੇ ਮੇਰੇ ਉੱਤੇ ਕਿੰਨੇ ਤਸ਼ੱਦਦ ਢਾਏ ਹਨ।
ਤੁਸੀਂ ਉਹਨਾਂ ਨੂੰ ਕੋਈ ਬੁੱਧੀ ਬਖਸ਼ੋ, ਉਹ ਮੈਨੂੰ ਵੀ ਆਪਣੀ ਧੀ ਬਣਾ ਲੈਣ। ਕਿਉਂਕਿ ਸਾਧ ਸੰਗਤ ਜੀ, ਉਹਨਾਂ ਦੀ ਆਪਣੀ ਤਾਂ ਕੋਈ ਧੀ ਨਹੀਂ ਸੀ। ਕਹਿੰਦੀ ਕਿ ਉਹਨਾਂ ਦੇ ਕੋਲ ਸਿਰਫ ਦੋ ਪੁੱਤਰ ਹੀ ਸਨ, ਇੱਕ ਮੇਰੇ ਹਸਬੈਂਡ ਸੀ ਤੇ ਇੱਕ ਬਾਹਰਲੇ ਮੁਲਕ ਗਿਆ ਹੋਇਆ ਸੀ। ਕਹਿੰਦੀ ਕਿ chupehra sahib ਦੇ ਵਿੱਚ ਅਸੀਂ ਦੋਵਾਂ ਨੇ ਹੀ ਸੇਵਾ ਨਿਭਾਈ ਤੇ ਜੋਤਾਂ ਦਾ ਘਿਓ ਅਸੀਂ ਆਪਣੇ ਮੱਥੇ ਨੂੰ ਲਗਾਇਆ। ਤੇ ਕਹਿੰਦੇ ਕਿ ਅਸੀਂ ਫਿਰ ਬਾਹਰ ਜੋ ਦੁਕਾਨਾਂ ਸੀ ਉਹਨਾਂ ਤੋਂ ਵੀ ਪੁੱਛਿਆ, ਉਹਨਾਂ ਨੇ ਕਿਹਾ ਕਿ ਇੱਥੇ ਬਹੁਤ ਜ਼ਿਆਦਾ ਕਿਰਪਾ ਵਰਤਦੀ ਹੈ। ਧੰਨ ਧੰਨ baba deep singh ji ਸਾਹਿਬ ਬਹੁਤ ਸੰਗਤਾਂ ਦੇ ਉੱਪਰ ਕਿਰਪਾ ਵਰਤਾ ਰਹੇ ਹਨ। ਜੇ ਤੁਸੀਂ ਘਰ ਦੇ ਵਿੱਚ ਵੀ ਜੋਤ ਜਗਾਓਗੇ ਤਾਂ ਵੀ ਤੁਹਾਡੇ ਸਾਰੇ ਹੀ ਕਾਰਜ ਸਫਲੇ ਹੋ ਜਾਣਗੇ, ਪਰ ਤੁਸੀਂ ਮਰਿਆਦਾ ਦੇ ਨਾਲ ਤੇ ਸੁਚਮਤਾ ਦੇ ਨਾਲ ਹੀ ਸ਼ਰਧਾ ਭਾਵਨਾ ਰੱਖ ਕੇ ਘਰ ਵਿੱਚ ਜੋਤ ਜਗਾਉਣੀ ਹੈ। ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਨੂੰ ਇੱਕ ਦੂਸਰੇ ਦੇ ਵੱਲ ਵੇਖ ਕੇ ਆਪਾਂ ਸ਼ੁਰੂ ਤਾਂ ਕਰ ਦਿੰਦੇ ਹਾਂ, ਪਰ ਸਾਡੇ ਕੋਲੋਂ ਓਨੀ ਸੇਵਾ ਨਿਭਾਈ ਨਹੀਂ ਜਾਂਦੀ। ਤੁਸੀਂ ਸ਼ੁਰੂ ਤਾਂ ਕਰ ਲਓਗੇ, ਪਰ ਨਿਭਾਉਣੀ ਬਹੁਤ ਔਖੀ ਹੈ, ਕਿਉਂਕਿ ਆਪਾਂ ਇੱਕ ਦੂਸਰੇ ਵੱਲ ਵੇਖਦੇ ਹਾਂ। ਸਾਧ ਸੰਗਤ ਜੀ, ਫਿਰ ਵੇਖ ਲੈਣਾ ਕਿ ਤੁਹਾਡੇ ਤੇ ਕਿੰਨੀ ਕਿਰਪਾ ਹੋਵੇਗੀ। ਉਹ ਮਰਿਆਦਾ ਦੇ ਨਾਲ ਤੇ ਸੁਚਮਤਾ ਦੇ ਨਾਲ ਹੀ ਕਰਨੀ ਹੁੰਦੀ ਹੈ। ਓਨੀ ਆਪਣੇ ਮਨ ਵਿੱਚ ਇਸ ਪ੍ਰਤੀ ਸ਼ਰਧਾ ਵੀ ਬਣਨੀ ਚਾਹੀਦੀ ਹੈ, ਫਿਰ ਹੀ ਤੁਸੀਂ ਇਸ ਨੂੰ ਸ਼ੁਰੂ ਕਰਿਓ। ਇਸੇ ਤਰ੍ਹਾਂ ਸਾਧ ਸੰਗਤ ਜੀ, ਭੈਣ ਜੀ ਦੱਸਦੇ ਹਨ ਕਿ ਪਹਿਲਾ chupehra sahib ਅਸੀਂ ਕੱਟਿਆ ਤੇ ਸਾਨੂੰ ਉੱਥੋਂ ਹੀ ਪਤਾ ਲੱਗਾ ਕਿ ਆਪਾਂ ਘਰ ਵਿੱਚ ਬੈਠ ਕੇ ਵੀ chupehra sahib ਕੱਟ ਸਕਦੇ ਹਾਂ ਤੇ ਸ਼ਹੀਦ ਸਿੰਘਾਂ ਦੀ ਜੋਤ ਵੀ ਜਗਾ ਸਕਦੇ ਹਾਂ। ਕਹਿੰਦੀ ਕਿ ਉੱਥੇ ਪਹਿਲੀ ਵਾਰ ਚੁਪਹਿਰਾ ਕੱਟ ਕੇ ਅਰਦਾਸ ਬੇਨਤੀ ਕਰਕੇ ਆਈ ਕਿ ਧੰਨ ਧੰਨ baba deep singh ji, ਸਾਡੀ ਵੀ ਅਰਦਾਸ ਜਲਦੀ ਸੁਣ ਲਓ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਦਰ ਤੇ ਫਿਰ ਇੱਕ chupehra sahib ਸ਼ੁਕਰਾਨੇ ਦਾ ਫਿਰ ਕੱਟ ਕੇ ਜਾਵਾਂਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਭੈਣ ਜੀ ਦੱਸਦੇ ਹਨ ਕਿ ਘਰ ਦੇ ਵਿੱਚ chupehra sahib ਕੱਟਣਾ ਸ਼ੁਰੂ ਕਰ ਦਿੱਤਾ, ਜੋਤ ਵੀ ਜਗਾਉਣੀ ਸ਼ੁਰੂ ਕਰ ਦਿੱਤੀ ਕਿ ਮੇਰੀ ਜੋ ਸੱਸ ਸੀ ਉਹਨੂੰ ਪਤਾ ਨਹੀਂ ਕੀ ਹੋਇਆ ਕਿ ਉਹਨੂੰ ਮੈਨੂੰ ਉਹਦੀ ਦੱਸਦੀ ਹੈ ਕਿ ਮੈਨੂੰ ਕੋਈ ਸਮਝ ਨਹੀਂ ਆਈ। ਉਹਨਾਂ ਨੇ ਮੈਨੂੰ ਕਾਫੀ ਚੀਜ਼ਾਂ ਤੋਂ ਰੋਕਣਾ ਟੋਕਣਾ ਛੱਡ ਦਿੱਤਾ। ਕਦੇ ਕੋਈ ਚੀਜ਼ ਮੈਂ ਜੇ ਮੰਗਣੀ ਤਾਂ ਉਹਨਾਂ ਨੇ ਮੈਨੂੰ ਫਿਰ ਦੁੱਗਣੀ ਲਿਆ ਕੇ ਦੇਣੀ ਸ਼ੁਰੂ ਕਰ ਦਿੱਤੀ। ਕਹਿੰਦੀ ਕਿ ਮੈਂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ baba deep singh ji ਦੇ ਅੱਗੇ ਅਰਦਾਸ ਬੇਨਤੀ ਕੀਤੀ, ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਸਿੰਘੋ ਸਾਡੇ ਘਰ ਦੇ ਵੀ ਦੁੱਖ ਕਲੇਸ਼ ਦੂਰ ਕਰ ਦਿਓ। ਮੇਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਮੇਰੇ ਤੇ ਕਿਰਪਾ ਵੀ ਵਰਤਾ ਦਿੱਤੀ। ਕਹਿੰਦੀ ਕਿ ਮੈਨੂੰ ਭਾਵੇਂ ਧੀ ਤੇ ਭਾਵੇਂ ਪੁੱਤ ਦੀ ਦਾਤ ਬਖਸ਼ਿਸ਼ ਕਰੋ। ਸਾਧ ਸੰਗਤ ਜੀ, ਉਸ ਭੈਣ ਵਿੱਚ ਕਿੰਨੀ ਸ਼ਰਧਾ ਤੇ ਭਾਵਨਾ ਤੇ ਕਿੰਨਾ ਸਬਰ ਸੰਤੋਖ ਹੋਵੇਗਾ ਜਿਸ ਨੇ ਢਾਈ ਸਾਲ ਲਗਾਤਾਰ chupehra sahib ਕੱਟਿਆ।
ਤੇ ਆਪ ਦੋਵੇਂ ਹੀ ਜੀ ਪਾਠ ਦੀ ਸ਼ਰਧਾ ਨਾਲ ਸੇਵਾ ਨਿਭਾਉਂਦੇ ਰਹੇ। ਕਹਿੰਦੀ ਕਿ ਦੋ ਸਾਲਾਂ ਦੇ ਬਾਅਦ ਫਿਰ ਮੈਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੀ ਕਿ ਮੈਂ ਮਹਾਰਾਜ ਦੇ ਦਰ ਤੇ, ਕਹਿੰਦੀ ਕਿ ਮੇਰੀ ਸੱਸ ਦਾ ਵੀ ਸੁਭਾਅ ਬਹੁਤ ਵਧੀਆ ਹੋ ਚੁੱਕਾ ਸੀ ਤੇ ਮੈਂ ਤੇ ਮੇਰੇ ਪਤੀ ਨੇ ਫਿਰ ਸ਼ੁਕਰਾਨੇ ਵਜੋਂ ਧੰਨ ਧੰਨ baba deep singh ji ਦੇ ਦਰ ਦੇ ਉੱਪਰ ਜਾ ਕੇ ਫਿਰ chupehra sahib ਕੱਟਿਆ ਤੇ ਫਿਰ ਹੀ ਉਸੇ ਹੀ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਨਿਭਾਈ। ਉੱਥੇ ਹੀ ਬਾਟੀਆਂ ਦੀ ਸੇਵਾ ਕਰਕੇ ਆਏ, ਜਿੱਥੋਂ ਮੈਨੂੰ ਪਤਾ ਲੱਗਾ ਸੀ ਬਾਬਾ ਜੀ ਦੇ ਦਰ ਦੇ ਬਾਰੇ। ਫਿਰ ਕਹਿੰਦੀ ਹੈ ਕਿ ਉੱਥੋਂ ਮੈਂ ਜੋਤਾਂ ਦਾ ਘਿਓ ਲੈ ਕੇ ਆਈ ਤੇ ਫਿਰ ਮੈਂ ਉਸ ਜੋਤਾਂ ਦੇ ਘਿਓ ਨੂੰ ਲਿਆ ਕੇ ਆਪਣੇ ਬੱਚੇ ਦੇ ਮੱਥੇ ਤੇ ਤੇ ਆਪਣੇ ਸਾਰੇ ਹੀ ਪਰਿਵਾਰ ਦੇ ਮੱਥੇ ਤੇ ਲਗਾਇਆ ਤੇ ਸਾਡੇ ਘਰ ਦੇ ਵਿੱਚੋਂ ਸਾਰੇ ਹੀ ਦੁੱਖ ਕਲੇਸ਼ ਜਿੰਨੇ ਵੀ ਸਨ ਸਾਰੇ ਹੀ ਦੂਰ ਹੋ ਗਏ। ਧੰਨ ਧੰਨ baba deep singh ji ਦੀ ਕਿਰਪਾ ਕਹਿੰਦੀ ਕਿ ਸਾਡੇ ਘਰ ਵਿੱਚ ਇੰਜ ਵਰਤੀ। ਤੇ ਅੱਜ ਵੀ ਦੱਸਦੀ ਹੈ ਕਿ ਅਸੀਂ ਘਰ ਦੇ ਵਿੱਚ chupehra sahib ਕੱਟਦੇ ਹਾਂ, ਐਤਵਾਰ ਨੂੰ ਘਰ ਦੇ ਵਿੱਚ ਜੋਤ ਵੀ ਜਗਾਉਂਦੇ ਹਾਂ, ਕਿਉਂਕਿ ਸਾਧ ਸੰਗਤ ਜੀ ਜਿਨ੍ਹਾਂ ਦੇ ਉੱਪਰ ਕਿਰਪਾ ਹੁੰਦੀ ਹੈ ਉਹ ਤਾਂ ਫਿਰ ਕਦੇ ਵੀ ਧੰਨ ਧੰਨ baba deep singh ji ਦਾ ਲੜ ਨਹੀਂ ਛੱਡਦੇ। ਸੋ ਸਾਧ ਸੰਗਤ ਜੀ, ਗੱਲ ਸਾਰੀ ਭਾਵਨਾ ਤੇ ਸ਼ਰਧਾ ਦੀ ਹੈ। ਜਿੰਨੀ ਹੀ ਸਾਡੇ ਮਨ ਦੀ ਸ਼ਰਧਾ ਉੱਚੀ ਤੇ ਸੁੱਚੀ ਹੋਵੇਗੀ, ਪਰਮਾਤਮਾ ਜੀ ਓਨੀ ਹੀ ਜਲਦੀ ਸਾਡੇ ਤੇ ਕਿਰਪਾ ਵਰਸਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।